ਕੀ ਨਾਂ ਜੀ ਤੁਹਾਡਾ?
ਬਲਵੀਰ ਸਿੰਘ, ਚੇਅਰਮੈਨ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਇਕੱਤਰ ਹੋਏ ਚੌਂਕੀ ਸਭਰਾ?
ਇੱਥੇ ਜੀ ਸਾਡੇ ਚੌਂਕੀ ਦੇ ਵਿੱਚ ਇੰਚਾਰਜ ਸਰਦਾਰ ਬਲਵਿੰਦਰ ਸਿੰਘ ਲਾਇਆ ਗਿਆ ਵਾ ਤੇ ਉਹਨਾਂ ਤੇ ਆਉਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨ ਆਏ ਹਾਂ ਇੱਥੇ। ਤੇ ਇਹ ਆ ਵੀ ਸਾਨੂੰ ਬੜੀ ਆਸ ਆ ਵੀ ਨੌਜਵਾਨ ਮੁੰਡਾ ਵਾ ਤੇ ਜਿਹੜਾ ਲਾ ਲਓ ਜਿਸ ਤਰ੍ਹਾਂ ਨਸ਼ੇ ਦਾ ਦੂਜਾ ਤੀਜਾ ਵਾ, ਇਹੋ ਜਿਹੇ ਨੌਜਵਾਨ ਹੀ ਠੱਲ ਪਾ ਸਕਦੇ ਆ। ਬੜੀਆਂ ਆਸਾਂ ਵਾ ਵੀ ਸਾਡੇ ਪਿੰਡ ਦੇ ਵਿੱਚ ਚੰਗੇ ਕੰਮ ਕਰਕੇ ਤੇ ਵਧੀਆ ਬਣਾਉਣਗੇ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਚੌਂਕੀ ਸਭਰਾ ਵਿਖੇ ਇਕੱਤਰ ਹੋਏ ਤੇ?
ਅੱਜ ਹੀ ਸਾਡੇ ਪਿੰਡ ਸਭਰਾ ਚੌਂਕੀ ਵਿੱਚ ਸਰਦਾਰ ਬਲਵਿੰਦਰ ਸਿੰਘ ਨੇ ਚਾਰਜ ਸੰਭਾਲਿਆ ਚੌਂਕੀ ਦਾ ਜੀ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਸਭਰਾ ਪਹੁੰਚਣ ਦੇ। ਅਸੀਂ ਆਸ ਕਰਦੇ ਹਾਂ ਕਿ ਇਹ ਜਿੰਨੀਆਂ ਮੁਸ਼ਕਲਾਂ ਹੈਗੀਆਂ ਸਭਰਾ ਦੀਆਂ, ਉਹ ਸਾਡੀਆਂ ਹੱਲ ਕਰਨਗੇ ਜੀ। ਬਹੁਤ ਨੌਜਵਾਨ ਵੀਰ ਆ, ਨੌਜਵਾਨਾਂ ਦੀ ਸਾਨੂੰ ਲੋੜ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਪਿੰਡ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕੀਤੀਆਂ ਜਾਣ।
ਜੀ ਸਰ, ਬਹੁਤ ਵਧੀਆ ਲੱਗਾ ਜੀ। ਹਾਂਜੀ।
ਤੇ ਸਾਰਾ ਸਨਮਾਨ ਕੀਤਾ ਗਿਆ ਪਿੰਡ ਵਾਸੀਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਧੰਨਵਾਦ, ਬਹੁਤ ਵਧੀਆ ਜੀ। ਤੇ ਦੂਜੀ ਗੱਲ ਇਹ ਹੈ ਜੀ, ਮੈਂ ਆ ਚੌਂਕੀ ਸਭਰਾ ਆਣ ਕੇ ਪਹੁੰਚ ਕੇ ਬਹੁਤ ਵਧੀਆ ਲੱਗਾ, ਪਰ ਮੈਂ ਇੱਕ ਨਾਲ ਹੀ ਨਸ਼ੇ ਵਾਲਿਆਂ ਨੂੰ ਤਾੜਨਾ ਕਰਤਾ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ, ਆਪਣਾ ਕੰਮ ਬੰਦ ਕਰ ਦੇਵੇ ਤੇ ਮੁੜ ਕੇ ਨਾ ਕਵੇ ਕਿ ਸਾਡੇ ਨਾਲ ਪੁਲਿਸ ਨੇ ਜਾਲਤੀ ਕੀਤੀ, ਤੇ ਤੁਰੰਤ ਇਹਨਾਂ ਨੂੰ ਵਾਰਨਿੰਗ ਦਿੰਦਾ।
ਸਰ, ਦੋ ਦਿਨ ਪਹਿਲਾਂ ਇੱਕ ਇੱਥੇ ਮੁੰਡੇ ਦੀ ਨਸ਼ੇ ਦੀ ਓਵਰਡੋਜ਼ ਨਾਲ ਇੱਕ ਡੈਥ ਵੀ ਹੋ ਚੁੱਕੀ ਹੈ। ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਕੀਤੀ ਜਾ ਰਹੀ ਹੈ?
ਇਹਨਾਂ ਦੇ ਅਸੀਂ ਜਾਇਦਾਦਾਂ ਇਹਨਾਂ ਦੀਆਂ ਜੀ ਜੋ ਕਾਨੂੰਨ ਮੁਤਾਬਕ ਇਹਨਾਂ ਦੀਆਂ ਸਭ ਕੁਰਕ ਕਰ ਰਹੇ ਆ। ਜਿਹੜੇ ਜਿਹੜੇ ਨਸ਼ੇ ਦੇ ਸੌਦਾਗਰ ਆ, ਇਹਨਾਂ ਦੇ ਪੂਰੀ ਜੋ ਸਰ- ਪੰਜਾਬ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਵਾ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਵਾ, ਇਹਨਾਂ ਦੇ ਪੂਰੀ ਨਕੇਲ ਕੱਸੀ ਜਾਵੇਗੀ, ਇਹਨਾਂ ਨੂੰ ਕੋਈ ਵੀ ਢਿੱਲ ਨਹੀਂ ਦਿੱਤੀ ਜਾਵੇਗੀ।
ਅਜੇ ਤੱਕ ਕੋਈ ਕਾਰਵਾਈ ਨਹੀਂ?
ਮੇਰੇ ਅੱਜ ਹੀ ਮੈਂ ਤੇ ਅੱਜ ਹੀ ਆਇਆ ਵਾਂ, ਜਦੋਂ ਹੁਣ ਮੇਰੇ ਨੌਲੇਜ 'ਚ ਆ ਗਈ ਤੇ ਮੈਂ ਉਹਨਾਂ ਦੇ ਤੁਰੰਤ ਕਾਰਵਾਈ ਕੀਤੀ ਜਾਊਗੀ।